ਸਾਰੇ ਆਉਣੇ ਚਾਹੀਦੇ ਚੰਗਾ।
ਕੋਈ ਗੱਲ ਨਹੀਂ, ਜੇ ਮਰਜ਼ੀ ਲਵਾ ਲਓ ਫੋਟੋ ਤੂੰ।
ਐ ਲੰਮਾ ਹੀ ਸਾਰੀ ਆਉਣੀ ਚਾਹੀਦੀ ਆ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਮੱਖੀ ਕਲਾਂ ਤੋਂ ਪਰਮਜੀਤ ਸਿੰਘ ਸ਼ਾਹ ਸਰਪੰਚ ਦੀ ਅਗਵਾਈ ਹੇਠ ਵੱਡਾ ਕਾਫ਼ਲਾ ਰਵਾਨਾ। ਅੱਜ ਓਏ, ਪਾਸੇ ਹੀ ਮਾੜਾ ਜਿਹਾ, ਥੱਲੇ, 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 ਥੱਲੇ।
ਆਮ ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਹਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਇਹ ਕਰਾਂ ਦੁਆਵਾਂ ਮੈਂ। ਬਸ ਇੰਨਾ ਬਖਸ਼ ਦੇ ਹੁਨਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ।
ਚਲੋ, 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 ਚਲੋ।